ਰੋਪੜ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਜਿਹੜੀ ਉਹ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਦਹਾਕੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਸੜਕਾਂ ਦੇ ਉੱਪਰ ਆਮ ਤੌਰ ਤੇ ਆਲੇ ਦੁਆਲੇ ਕੂੜੇ ਦੇ ਢੇਰ ਲੱਗੇ ਹੋਏ ਦਿਖਦੇ। ਉਹਦਾ ਕਾਰਨ ਇਹ ਹੈ ਕਿ ਵੇਸਟ ਮੈਨੇਜਮੈਂਟ ਦੇ ਲਈ ਜਿਹੜੇ ਇਨਫਰਾਸਟ੍ਰਕਚਰ ਦੀ ਸ਼ਹਿਰ ਦੇ ਵਿੱਚ ਲੋੜ ਸੀ, ਉਹ ਹੁਣ ਤੱਕ ਨਹੀਂ ਬਣ ਸਕਿਆ। ਪਿਛਲੇ ਸਮੇਂ ਦੇ ਵਿੱਚ ਅਸੀਂ 2 ਕਰੋੜ ਰੁਪਈਆ ਜਿਹੜਾ ਗਵਰਨਮੈਂਟ ਤੋਂ ਸ਼ਹਿਰ ਦੇ ਵਿੱਚ ਵੇਸਟ ਮੈਨੇਜਮੈਂਟ ਦੇ ਲਈ ਲਿਆਂਦਾ, ਜਿਹਦੇ ਵਿੱਚੋਂ ਜਿਹੜੇ ਆਟੋ ਹੈ ਉਹ ਵੀ ਖਰੀਦੇ ਗਏ ਕੂੜੇ ਦੀ ਕਲੈਕਸ਼ਨ ਲਈ ਤੇ ਹੋਰ ਬਹੁਤ ਤਰ੍ਹਾਂ ਦੀ ਮਸ਼ੀਨਰੀ ਉਹਦੇ ਵਿੱਚੋਂ ਖਰੀਦੀ ਗਈ ਹੈ। ਪਰ ਇਹ ਹੈਰਾਨੀ ਦੀ ਗੱਲ ਹੈ ਵੀ ਅੱਜ ਤੱਕ ਜਿਹੜੇ ਚੀਜ਼ ਦੀ ਸਭ ਤੋਂ ਪਹਿਲਾਂ ਲੋੜ ਹੈ ਵੇਸਟ ਮੈਨੇਜਮੈਂਟ ਕਰਨ ਲਈ, ਉਹ ਰੋਪੜ ਸ਼ਹਿਰ ਦੇ ਵਿੱਚ ਉਪਲਬਧ ਨਹੀਂ ਸੀ। MRF, material recovery facility ਜਿਹੜੀ MRF, ਉਹ ਇਹਦੇ ਸਾਡੇ ਸ਼ਹਿਰ ਦੇ ਵਿੱਚ ਅਵੇਲੇਬਲ ਨਹੀਂ ਸੀ, ਜਿੱਥੋਂ ਕਿ ਜਿਹੜਾ ਸੈਗਰੀਗੇਸ਼ਨ ਸਭ ਤੋਂ ਪਹਿਲਾਂ ਕੂੜੇ ਦੀ ਹੋਣੀ ਹੈ ਜਿਸ ਸਿਸਟਮ ਦੇ ਨਾਲ, ਉਹ ਸਾਡੇ ਸ਼ਹਿਰ 'ਚ ਉਪਲਬਧ ਨਾ ਹੋਣ ਕਰਕੇ ਵਿੱਚੇ ਹੀ ਗਿੱਲਾ ਸੁੱਕਾ, ਵਿੱਚੇ ਲਿਫਾਫੇ, ਜਿੱਥੇ ਡੰਪ ਬਣ ਜਾਂਦਾ ਉੱਥੇ ਡੰਪ ਬਣ ਜਾਂਦਾ ਸੀਗਾ। ਇਸ ਲਈ ਸ਼ਹਿਰ ਦੇ ਵਿੱਚ ਪ੍ਰੋਪਰ ਵੇਸਟ ਮੈਨੇਜਮੈਂਟ ਕਰਨ ਲਈ, ਤਾਂ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜਾ ਵਧੀਆ ਹੱਲ ਹੈ ਉਹ ਨਿਕਲ ਸਕੇ, ਅੱਜ ਰੋਪੜ ਦੇ ਵਿੱਚ MRF ਦੀ 50 ਲੱਖ ਦੀ ਲਾਗਤ ਦੇ ਨਾਲ ਬਣਨ ਦੀ ਸ਼ੁਰੂਆਤ ਜਿਹੜੀ ਹੈ ਉਹ ਇੱਥੇ ਕਰਵਾਉਣ ਜਾ ਰਹੇ ਹਾਂ। ਔਰ ਮੈਨੂੰ ਉਮੀਦ ਹੈ ਵੀ ਜਦੋਂ 50 ਲੱਖ ਦੀ ਲਾਗਤ ਦੇ ਨਾਲ MRF ਇੱਥੇ ਜਿਹੜਾ ਬਣ ਗਿਆ, ਚਾਲੂ ਹੋ ਗਿਆ, ਤਾਂ ਰੋਪੜ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਕਾਫੀ ਹੱਦ ਤੱਕ ਜਿਹੜੀ ਹੈ ਉਹ ਹੱਲ ਹੋ ਜਾਏਗੀ। ਇਸ ਤੋਂ ਬਿਨਾਂ ਵੀ ਵੇਸਟ ਮੈਨੇਜਮੈਂਟ ਦੀ ਰੋਪੜ ਸ਼ਹਿਰ 'ਚ ਹੋਰ ਜਿਸ ਵੀ ਚੀਜ਼ ਦੀ ਲੋੜ ਪਈ, ਜਿੰਨੇ ਵੀ ਪੈਸਿਆਂ ਦੀ ਲੋੜ ਪਈ, ਉਹ ਅਸੀਂ ਲਿਆ ਕੇ ਦੇਵਾਂਗੇ, ਤਾਂ ਕਿ ਰੋਪੜ ਦੇ ਵਿੱਚ ਕੂੜੇ ਦੀ ਕੋਈ ਇਦਾਂ ਦੀ ਸਮੱਸਿਆ, ਗੰਦਗੀ ਵਾਲੀ ਮੁਸ਼ਕਲ ਜਿਹੜੀ ਨਾ ਰਵੇ। ਪਿਛਲੇ ਸਮੇਂ ਦੇ ਵਿੱਚ ਰੋਪੜ ਸ਼ਹਿਰ 'ਚ ਪਿਛਲੇ 2 ਸਾਲ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕਾਫੀ ਵੱਡੇ ਕੰਮ ਜਿਹੜੇ ਕੀਤੇ ਗਏ ਨੇ। ਡਰਾਈਵਿੰਗ ਸਕੂਲ ਰੋਪੜ ਦੇ ਵਿੱਚ ਨਹੀਂ ਸੀ, ਮਹੂਆਣੇ ਲਾਇਸੈਂਸ ਬਣਾਉਣ ਲਈ ਜਾਂਦੇ ਸੀਗੇ, ਰੋਪੜ ਦੇ ਵਿੱਚ ਡਰਾਈਵਿੰਗ ਸਕੂਲ ਲਿਆਂਦਾ ਗਿਆ। ਪੋਲੀਟੈਕਨਿਕ ਕਾਲਜ 14 ਸਾਲ ਤੋਂ ਬੰਦ ਪਿਆ ਸੀ ਕੁੜੀਆਂ ਦਾ, ਉਹਨੂੰ ਦੁਬਾਰੇ ਚਲਾਇਆ, ਕੋਐਡ ਵੀ ਕੀਤਾ, ਉੱਥੇ ਫਾਰਮੇਸੀ ਵੀ ਸ਼ੁਰੂ ਕੀਤੀ। ਔਰ ਸੂਬੇ ਦੀਆਂ ਸਭ ਤੋਂ ਵਧੀਆ ਲਾਇਬ੍ਰੇਰੀਆਂ ਦੇ ਵਿੱਚ ਇੱਕ ਰੋਪੜ ਦੀ ਜ਼ਿਲ੍ਹਾ ਲਾਇਬ੍ਰੇਰੀ ਨੂੰ ਬਣਾਇਆ ਗਿਆ, ਕਰੀਬ 60-65 ਲੱਖ ਰੁਪਏ ਉਹਦੇ ਤੇ ਲੱਗਿਆ। ਗਵਰਨਮੈਂਟ ਕਾਲਜ ਰੋਪੜ ਦੇ ਵਿੱਚ 1.5 ਕਰੋੜ ਤੋਂ ਜ਼ਿਆਦਾ ਖਰਚ ਕੀਤਾ ਗਿਆ ਉਹਨੂੰ ਰੈਨੋਵੇਟ ਕਰਨ ਲਈ। ਅੰਬੇਦਕਰ ਭਵਨ ਰੋਪੜ ਦਾ ਖੰਡਰ ਬਣਿਆ ਪਿਆ ਸੀਗਾ, ਉਹਨੂੰ ਰੈਨੋਵੇਟ ਕੀਤਾ। ਰੋਇੰਗ ਅਕੈਡਮੀ ਨੂੰ ਵਾਪਸ ਰੋਪੜ ਦੇ ਵਿੱਚ ਮੋੜ ਕੇ ਲਿਆਂਦਾ। ਬੇਲਾ ਚੌਂਕ ਤੋਂ ਬਾਈਪਾਸ ਤੱਕ ਜਿਹੜੇ ਡਰੇਨ ਹੈ ਉਹ ਬਣਾਏ, ਬਾਈਪਾਸ ਦੇ ਉੱਪਰ ਅੱਡ ਡਰੇਨ ਬਣ ਰਿਹਾ। ਕੂੜੇ ਦੇ ਲਈ 2 ਕਰੋੜ ਦੀ ਗ੍ਰਾਂਟ ਆਈ, ਉਹਦੇ ਵਿੱਚੋਂ ਜਿਹੜੇ ਆਟੋ ਉਹ ਵੀ ਖਰੀਦੇ ਗਏ। ਸ਼ਿਵਾਲਿਕ ਕਲੱਬ ਰੋਪੜ ਦਾ ਖੰਡਰ ਬਣਿਆ ਪਿਆ ਸੀਗਾ, ਉਹਨੂੰ ਰੈਨੋਵੇਟ ਕੀਤਾ ਗਿਆ। ਫਾਇਰ ਬ੍ਰਿਗੇਡ ਸਿਸਟਮ ਰੋਪੜ ਦਾ ਲੱਖਾਂ ਦੀ ਕਰੋੜਾਂ ਦੀ ਲਾਗਤ ਦੇ ਨਾਲ ਉਹਨੂੰ ਅਪਗ੍ਰੇਡ ਕੀਤਾ ਗਿਆ। ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਪਾਣੀ ਮਹੀਨੇ ਮਹੀਨੇ ਖੜਾ ਰਹਿੰਦਾ ਸੀਗਾ, ਉਸ ਮੁਸ਼ਕਲ ਨੂੰ ਹੱਲ ਕੀਤਾ ਗਿਆ। 50 ਲੱਖ ਦੀ ਲਾਗਤ ਦੇ ਨਾਲ ਸ਼ੈਲਟਰ ਹੋਮ ਬਣਾਇਆ ਗਿਆ। ਬਾਈਪਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਚੌਂਕ ਹੈ ਉਹਨਾਂ ਦੀ ਬਿਊਟੀਫਿਕੇਸ਼ਨ ਦਾ ਕੰਮ ਚੱਲ ਰਿਹਾ।
ਲਾਈਟਾਂ ਸਾਰੀਆਂ ਬਾਈਪਾਸ ਦੀਆਂ ਚਾਲੂ ਹੋ ਚੁੱਕੀਆਂ ਨੇ। ਮਹੱਲਾ ਕਲੀਨਿਕ ਰੋਪੜ ਸ਼ਹਿਰ ਦੇ ਵਿੱਚ ਬਣਾਏ ਗਏ। ਪੀਣ ਵਾਲੇ ਪਾਣੀ ਦੇ ਟਿਊਬਵੈੱਲ ਇਹਨਾਂ 2 ਸਾਲਾਂ ਦੇ ਵਿੱਚ ਲਾਏ ਗਏ। ਪਾਵਰ ਕਲੋਨੀ ਰੋਪੜ ਦੀ ਵੇਚਣ ਦਾ ਬੰਦੋਬਸਤ ਹੋ ਚੁੱਕਿਆ ਸੀਗਾ, ਸਕੂਲ ਦੇ ਵੇਚਣ ਦਾ ਟੈਂਡਰ ਵੀ ਨਿਕਲ ਚੁੱਕਿਆ ਸੀਗਾ, ਪਰ ਅੱਜ ਉਹ ਪਾਵਰ ਕਲੋਨੀ ਦੇ ਵਿੱਚ ਮੁੜ ਕੇ ਜਿਹੜੀ ਅਲਾਟਮੈਂਟ ਹੈ ਮਕਾਨਾਂ ਦੇ ਲਈ, ਉਹ ਮੁੜ ਕੇ ਸ਼ੁਰੂ ਹੋ ਚੁੱਕੀ ਹੈ। ਹੋਰ ਬਹੁਤ ਲੰਬੀ ਲਿਸਟ ਹੈ ਔਰ ਇਹ ਵੱਡੇ ਕੰਮ ਸਿਰਫ 2 ਸਾਲ ਦੇ ਸਮੇਂ 'ਚ ਰੋਪੜ ਸ਼ਹਿਰ 'ਚ ਕੀਤੇ ਗਏ ਨੇ। ਆਉਣ ਵਾਲੇ ਸਮੇਂ 'ਚ ਹਰ ਮੁਸ਼ਕਲ ਰੋਪੜ ਸ਼ਹਿਰ ਦੀ ਜਿਹੜੀ ਹੈ ਉਹ ਹੱਲ ਕੀਤੀ ਜਾਏਗੀ। ਅੱਜ ਇਹ MRF ਕੂੜੇ ਦੀ ਵੇਸਟ ਮੈਨੇਜਮੈਂਟ ਦੇ ਲਈ 50 ਲੱਖ ਦੀ ਲਾਗਤ ਦੇ ਨਾਲ ਅਸੀਂ ਰੋਪੜ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਆਓ ਜੀ ਮੈਦਾਨ ਸਾਹਿਬ।
ਹਾਂ ਸਰ।